ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ 537ਵੇਂ ਵਿਆਪੁਰਬ ਨੂੰ ਲੈ ਕੇ ਪਹਿਲੀ ਮੀਟਿੰਗ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਸਤ ਕਰਤਾਰੀ ਵਿਛੋਈ ਇਸ ਮੀਟਿੰਗ ਵਿੱਚ ਦੋ ਸ਼ੋਮਣੀ ਕਮੇਟੀਆਂ ਮੈਂਬਰ ਸੋਸਾਇਟੀਆਂ ਸੇਵਾਦਾਰਾਂ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਰਹੇ ਇਸ ਮੀਟਿੰਗ ਵਿੱਚ ਵਿਚਾਰ ਕੀਤੇ ਗਏ ਕਿ ਜੋ ਨਗਰ ਕੀਰਤਨ ਸੁਲਤਾਨਪੁਰ ਲੋਧੀ ਦੀ ਧਰਤੀ ਸ਼੍ਰੀ ਬੇਰ ਸਾਹਿਬ ਤੋਂ ਚੱਲਦਾ ਹੈ ਉਸ ਦੀ ਰੂਪਰੇਖਾ ਕੀ ਰਹੇਗੀ ਸਮਾਗਮਾਂ ਦੇ ਰੂਪਰੇਖਾ ਕੀ ਰਹੇਗੀ ਤੇ ਚੱਲਦੀਆਂ ਵਿਚਾਰਾਂ ਤੋਂ ਬਾਅਦ ਕੁਝ ਸਬਾ ਸੋਸਾਇਟੀਆਂ ਦੇ ਸੇਵਾਦਾਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ 'ਤੇ ਸਵਾਲ ਚੁੱਕਦੇ ਕਿਹਾ ਹੈ ਕਿ ਇਹ ਮੀਟਿੰਗ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਸੱਦੀ ਗਈ ਸੀ ਅਤੇ ਉਹਨਾਂ ਨੇ ਵਿਚਾਰ ਕਰਨ ਦੀ ਬਜਾਏ ਜਾਂ ਸਲਾਹ ਲੈਣ ਦੀ ਬਜਾਏ ਖੁਦ ਹੀ ਸਟੇਜ ਤੋਂ ਬੋਲ ਕੇ ਇਹ ਮੀਟਿੰਗ ਖਤਮ ਕਰ ਦਿੱਤੀ ਕਿ ਉਹ ਸਾਨੂੰ ਮਾਈਕ ਤੇ ਬੋਲਣ ਦਾ ਮੌਕਾ ਨਹੀਂ ਦਿੰਦਾ ਜਦ ਕਿ ਅਸੀਂ ਪੁਰਾਣੇ ਸੇਵਾਦਾਰਾਂ ਤੇ ਸੇਵਾ ਕਰਦੇ ਆ ਰਹੇ ਹਾਂ ਹੁਣ ਵੀ ਅਸੀਂ ਸਲਾਹਾਂ ਦੇਣੀਆਂ ਸੀ ਪਰ ਅਸੀਂ ਬੋਲਣ ਤੋਂ ਵਾਂਝੇ ਰਹਿ ਗਏ ਦੂਜੇ ਪਾਸਿ ਇਸ ਗੱਲ ਦਾ ਜਵਾਬ ਦਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਨਾਮ ਸਿੰਘ ਜੱਸਰ ਨੇ ਕਿਹਾ ਹੈ ਕਿ ਮੀਟਿੰਗ ਖਤਮ ਹੋ ਗਈ ਸੀ ਤੇ ਅਸੀਂ ਇਹਨਾਂ ਨੂੰ ਟਾਈਮ ਨਹੀਂ ਸੀ ਦੇ ਸਕਦੇ ਤੇ ਨਾ ਹੀ ਅਸੀਂ ਟਾਈਮ ਦੇਣਾ ਚਾਹੁੰਦੇ ਸਾਂ ਦੂਸਰੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਨੇ ਵੀ ਕਿਹਾ ਹੈ ਕਿ ਇਹਨਾਂ ਨੇ ਮੀਟਿੰਗ ਖਤਮ ਹੋਣ ਮਗਰੋਂ ਟਾਈਮ ਮੰਗਿਆ ਹੈ ਤੇ ਅਸੀਂ ਸਭ ਨੂੰ ਟਾਈਮ ਨਹੀਂ ਦੇ ਸਕਦੇ ਕਿ ਮੀਟਿੰਗ ਵਿਚਾਰਾਂ ਕੀ ਦੇਖੀ ਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਵਿਆਪਕ ਰੂਪੀ ਨੇ ਤੇ ਇੱਥੇ ਅੱਜ ਨਾ ਮੀਟਿੰਗ ਹੋਈ ਬਹੁਤ ਦਿਲਨਾ ਸੁਣੀਆ ਆਪਾਂ ਵਿਚਾਰ ਸੁਣੇ ਸਾਰਿਆਂ ਦੇ ਪਰ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ ਮੈਂਬਰਾਂ ਨੇ ਮੀਟਿੰਗ ਕੀਤੀ ਮੈਂਬਰਾਂ ਨੇ ਹੀ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਤਾ ਜੇ ਲੋਕਾਂ ਨੂੰ ਸੁਧਣਾ ਸੀ ਜੇ ਲੋਕਾਂ ਦੇ ਵਿਚਾਰ ਸੁਣਨੇ ਸੀ ਤੇ ਕਿਉਂ ਬੋਲਣ ਕਿਉਂ ਨਹੀਂ ਦਿੰਦੇ ਕੀ ਕੀ ਗੱਲ ਇਹ ਮਤਲਬ ਕਿ ਜੇ ਲੋਕਾਂ ਨੂੰ ਸੁਧਿਆ ਇਹਨਾਂ ਨੇ ਵਿਚਾਰ ਲੈਣੇ ਸੀ ਲੋਕਾਂ ਦੇ ਤੇ ਕੋਈ ਵੀ ਕਿਸੇ ਦਾ ਸੁਝਾਅ ਨਹੀਂ ਲੈ ਜੇ ਮੈਂਬਰਾਂ ਨੇ ਬੋਲਣਾ ਤੇ ਲੀਡਰਾਂ ਨੇ ਬੋਲਣਾ ਤੇ ਉਹਨਾਂ ਨੂੰ ਆਪਾਂ ਟੀਵੀ ਤੇ ਸੁਣਦੇ ਰਹਿੰਨੇ ਰਹੇ ਕਿਹੜੇ ਮੈਂਬਰਾਂ ਨੂੰ ਨਹੀਂ ਬੋਲਣ ਦਿੱਤਾ ਗਿਆ ਤੇ ਕਿਹੜੇ ਮੈਂਬਰਾਂ ਨੇ ਨਹੀਂ ਬੋਲਣ ਦਿੱਤਾ ਇਹ ਇੱਥੇ ਨਾ ਮੈਂਬਰ ਜਿਹੜੇ ਸੀ ਨਾ ਸਾਰੇ ਆਪਣੇ ਸ਼ੌਨੀ ਕਮੇਟੀ ਮੈਂਬਰ ਸਾਰੇ ਬੈਠੇ ਨੇ ਸਤਕਾਰਯੋਗ ਨੇ ਸਾਰੇ ਬੈਠੇ ਨੇ ਪਰ ਕਿਸੇ ਨੇ ਵੀ ਜੇ ਕਹਿੰਦੇ ਬੋਲਣਾ ਚਾਹੇ ਮੈਨੂੰ ਟਾਈਮ ਮੰਗਣ ਨੂੰ ਗਿਆ ਵਾਂ ਪਰ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ ਪਤਾ ਨਹੀਂ ਕਿਉਂ ਤੇ ਜੇ ਮੈਂ ਜਿਹੜਾ ਸਟੇਜ ਸੈਕਟਰੀ ਨੂੰ ਪੁੱਛਿਆ ਵੀ ਮੈਂ ਬੋਲਣਾ ਚਾਹਾਂ ਨਾ ਪਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਹੀਂ ਬੋਲ ਸਕਦੇ ਸਟੇਜ ਤੇ ਕਾਰਨ ਪਤਾ ਨਹੀਂ ਕੀ ਗੱਲ ਕਿਹਨੇ ਮੈਂਬਰਾਂ ਕੋ ਆਰਡਰ ਦੋ ਜੇ ਮੈਂਬਰਾਂ ਕੋਈ ਆਰਡਰ ਲੈਣੀ ਆ ਤਾਂ ਫਿਰ ਇੰਨੀ ਸਕੇ ਤੇ ਕਾਹਦੀ ਲੱਸੀ ਦੀ ਉਹਨੂੰ ਸਿੱਖ ਗਿੰਦੇ ਨਹੀਂ ਆ ਸ਼ੋ ਇਹ ਜਿਹੜੇ ਮੈਂਬਰ ਜਿਹੜੇ ਵੀ ਇਹਨਾਂ ਨੇ ਮੈਂਬਰਾਂ ਨੇ ਸੱਦੀ ਐਮੀਟਿੰਗ ਇਹ ਸੈਕ ਨੂੰ ਸਿੱਖ ਗਿੰਦੀ ਨਹੀਂ ਇਹ ਕਹਿੰਦੇ ਅਸੀਂ ਸੇਖਾਂ ਪਾਸੇ ਜਿਹੜੇ ਸ਼ੁਗਨੀ ਕਮੇਟੀ ਮੈਂਬਰ ਆਰਡਰ ਕਰਨੇ ਪਾਸੇ ਇੱਕ ਦੂਜੇ ਨੂੰ ਕਹਿਣ ਵਾਸਤੇ ਇਹ ਮੈਨੂੰ ਤੇ ਇਤਰਾ ਲੱਗਦਾ ਵੀ ਜਿਵੇਂ ਇਹਨਾਂ ਨੇ ਆਪ ਹੀ ਰਚਿਆ ਤੇ ਆਪ ਹੀ ਸਨਾਤਨ ਤੇ ਆਪ ਹੀ ਗੱਲ ਕਰਦੇ ਦੋ ਮੈਂਬਰ ਸੱਦੇ ਆਪੇ ਇਹਨਾਂ ਸੱਦੇ ਆ ਜੇ ਅਸੀਂ ਮੈਂ ਮੈਂ ਟਾਈਮ ਮੰਗਿਆ ਇਹਨਾਂ ਨੇ ਦਿੱਤਾ ਹੀ ਹੁਣ ਮੈਨੂੰ ਟਾਈਮ ਬੋਲੋ ਦਰਦੇ ਕਿਉਂ ਅਹੀਂ ਅਹਿਮੀ ਗੁਰੂ ਵਾਸਤੇ ਹੀ ਗੱਲ ਕਰਨੀ ਹੈ ਕਿ ਬਾਹਰ ਦੀ ਛੋੜ ਗੱਲ ਕਰੀਏ ਕਹਣਾ ਚਾਹੋਗੇ ਜੀ ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 537ਵੇਂ ਵਿਆਪ ਉਪ ਦੀ ਮੀਟਿੰਗ ਨੂੰ ਲੈ ਕੇ ਦੇਖੋ ਜੀ ਮੀਟਿੰਗ ਦਾ ਬੜਾ ਵਧੀਆ ਇਹਨਾਂ ਦਾ ਪ੍ਰਾਲਾ ਹੈ ਜਿਹੜਾ ਸਾਰੇ ਬਟਾਲਿਆਂ ਨੂੰ ਸਾਧਦੇ ਆ ਮੀਟਿੰਗ ਕਰਦੇ ਆ ਪਰ ਜੇ ਥੋੜੀ ਜੀ ਕਮੀਆਂ ਪਿੱਛੇ ਸਰਤਾ ਰਹਿ ਜਾਂਦੀਆਂ ਜੇ ਥੋੜੀ ਜੀ ਹੋਰ ਥੋੜਾ ਚਾਹੁੰਦੇ ਸਾਰੇ ਨੂੰ ਉੱਪਰ ਸਟੇਜ ਤੇ ਸਾਧਦੇ ਸਾਰੇ ਵਾਰ ਵੀ ਆਪਣਾ ਸੁਝਾਅ ਦਿੰਦੇ ਜਿਆਦਾ ਵਧੀਆ ਹੁੰਦਾ ਉਸ ਦਾ ਕਿ ਮਾੜੇ ਮਸਝਾਵਾ ਦੇ ਕੰਮ ਆ ਜਾਂਦਾ ਅਸੀਂ ਇਹ ਸੋਚ ਕੇ ਐਸੀ ਘਰੋਂ ਵੀ ਇੱਕ ਬੰਨੇ ਗੋਰਾ ਸਾਹਿਬ ਜਸਸਾਹਬ ਤੇ ਮੈਂਬਰ ਹੋਰ ਸਾਹਿਬ ਬੜੇ ਕਮੇਟੀ ਦੇ ਮੈਂਬਰ ਬੈਠੇ ਆ ਇੱਕ ਬੰਨੇ ਸਾਰੇ ਲਿਸਟ ਬਣਾਉਂਦੇ ਵੀ ਕੀ ਕੀ ਕਮੀਆਂ ਨੇ ਲਿਖ ਦੇ ਦੂਜੇ ਬੰਨੇ ਨਾਲ ਹੀ ਗੋਰਾ ਸਾਹਿਬ ਹਾਲ ਦੱਸ ਜਿੰਦੇ ਵੀ ਆਹ ਡਿਊਟੀ ਇਸ ਕਮੇਟੀ ਦੀ ਆਹ ਡਿਊਟੀ ਇਸ ਕਮੇਟੀ ਦੀ ਡਿਊਟੀ ਐਡਸਪਰਸ ਕਰਦੇ ਤਾਂ ਕਿ ਪਤਾ ਹੁੰਦਾ ਵੀ ਆਹ ਡਿਊਟੀ ਕਿਹਨੇ ਸੋਲਵ ਕਰਨੀ ਆ ਆਪਾਂ ਹਰ ਸਾਲ ਆਉਨੇ ਆ ਹਰ ਬੰਦਾ ਆਪੋ ਆਪਣੇ ਵਲਵਲੇ ਦੱਸਦਾ ਅਸੀਂ ਵੀ ਦੱਸਦੇ ਆ ਠੀਕ ਐਰਕਾ ਵੀ ਹੋ ਖੁਸ਼ ਹੈ ਜੋ ਪਿਛਲੀ ਵਾਰੀ ਹੋਇਆ ਨਹੀਂ ਆਪ ਆਪਣੇ ਨੂੰ ਨਹੀਂ ਬੋਲਣ ਦਿੱਤਾ ਨਹੀਂ ਬੋਲੇ ਜਿਹੜੇ ਜਿਹਨਾਂ ਟੂਟੀ ਲੱਗੀ ਸੀ ਨਾ ਲਿਖੇ ਉਹ ਬੋਲੇ ਆ ਵੀ ਦੋੜਨਾ ਕੋਈ ਨਹੀਂ ਬੋਲੇ ਆ ਅਸੀਂ ਬੇਨਤੀ ਕੀਤੀ ਅੰਦਰ ਸਾਨੂੰ ਬੋਲਣ ਦਿਓ ਅਸੀਂ ਸਭ ਇਹੋ ਬੋਲਣਾ ਚਾਹੁੰਦੇ ਸੀਗੇ ਅਸੀਂ ਕਨੇ ਸਮਝਿਆ ਜਾਂਦਾ ਨਹੀਂ ਨਾ ਕੋਈ ਸੰਗਤਰੀ ਸਮਝਿਆ ਨਹੀਂ ਬੇ ਕੋ ਸਮਝਿਆ ਜਾਂਦਾ ਅਸੀਂ ਇਸ ਕਲ ਨੂੰ ਕੋਈ ਗੁਰਾ ਸਾਹਿਬ ਸਤਕਾਰਯੋਗ ਨੇ ਸਾਰੇ ਸਤਕਾਰਯੋਗ ਨੇ ਅਸੀਂ ਸਿਰ ਇੰਨੇ ਬੇਨਤੀ ਸੀ ਮੈਂ ਵੀ ਸਕੂਲ ਤੇ ਇੰਚਾਰਜ ਚਲਾਉਣਾ ਆ ਡਾਇਰੈਕਟਰ ਐ ਸਕੂਲਾਂ ਦਾ ਐ ਵਜਿ ਗੱਲ ਨਹੀਂ ਬਸ ਵੇਖੋ ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਬੋਲਣ ਦਿੱਤਾ ਕਿਉਂ ਸ਼ਰਤੋਂ ਨਹੀਂ ਚਾਹਦੇ ਆ ਇਹ ਤਾਂ ਉਹਨਾਂ ਪਰਮਾਤਮਾ ਜਾਂਦੇ ਕਿਉਂ ਨਹੀਂ ਬਣਦਾ ਉਹਨਾਂ ਦੇ ਮਨ 'ਚ ਕੀ ਆ ਸਾਡੇ ਮਨ 'ਚ ਇਹ ਸੀਗਾ ਸਲਾਹ ਲੈਣੀ ਇਹ ਸਲਾਹ ਨਹੀਂ ਸੀ ਜੋ ਇੱਥੇ ਸਾਰੇ ਸਾਮਣੇ ਕਹਿ ਰਹੇ ਆ ਇੱਕ ਵਾਰਾ ਸਾਰ ਲਿਸਟ ਬਣਾਉਂਦਾ ਸਾਰਿਆਂ ਦੀ 15-20 ਲਿਸਟਾਂ 'ਚ ਪੁਆਇੰਟ ਲਿਖਦੇ ਨਾ ਦੱਸਦੇ ਕਿ ਆ ਸੋਸਾਇਟੀਆਂ 15 ਸੈਟੀਆਂ ਆ ਇਹਨਾਂ ਡਿਊਟੀਆਂ ਵੰਡਦੇ ਸਾਹ ਸੋਸਾਇਟੀ ਸੁਖਮਨੀ ਸਾਹਿਬ ਆ ਬੜੇ ਪਿਆਰੇ ਵੀਰ ਨੇ ਆ ਤੁਹਾਡੀ ਡਿਊਟੀ ਆ ਜੀ ਆ ਦੂਜੀ ਡਿਊਟੀ ਆ ਤੁਹਾਡੀ ਵੀ ਡਿਊਟੀ ਆ ਜੀ ਡਿਊਟੀਆਂ ਵੰਡਦੇ ਇਹ ਤਾਂ ਹਵਾ 'ਚ ਨਾ ਗੱਲ ਕਰੋ ਮੈਂਬਰ ਹੀ बोले मेंबर ही बोले बाकी ਸਦਕਾਰਜਕ بڑے ਮੈਂਬਰ ਬੋਲੇ ਆ ਪਰ ਮੇਰਾ ਸਾਡੇ ਮਨ ਦਾ ਇਹ ਸੀਗਾ ਵੀ ਡਿਊਟੀਆਂ ਡਿਸਪਰਸ ਕਰ ਦੇ ਤਾਂ ਕਿ ਮੈਂਬਰਸ ਰੋਲਿੰਗ ਮੀਟਿੰਗ ਇਸ ਤੋਂ ਬਾਅਦ ਕੀ ਕੀ ਤਰੀਕਾ ਦੀ ਮੀਟਿੰਗ ਮੀਟਿੰਗ ਜੇ ਸਾਰੇ ਵੱਖ-ਵੱਖ ਸਮਸਿਹਾਰੀਆਂ ਦੇ ਆਪਣਾ ਸੰਭਾਲ ਲਏ ਆਪਾਂ ਵਿਚਾਰ ਲਏ ਉਹਨਾਂ ਦੇ ਵਿਚਾਰ ਜਿੱਦਾਂ ਜਿੱਦਾਂ ਲਏ ਆ ਵਿਚਾਰਾਂ ਦਾ ਬਹੁਤ ਜਿਆਦਾ ਅੰਤਰ ਕੱਢਿਆ ਤੇ ਉਦਾਂ ਦਾ ਸੰਗਤਦਾਨ ਜਿਹਦੇ ਗੱਲ ਕੱਟਣ ਵਾਲੀ ਕੱਟੀ ਗਈ ਜਿਹਦਾ ਹੰਗਾਰਾ ਭਰਨਾ ਸੀ ਉਹ ਭਰ ਦਿੱਤਾ ਤੇ ਸੰਗਤਦਾਨ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ 10 ਤਰੀਕ ਨੂੰ ਹਮਮਾ ਆ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਿ ਸ਼ੁਰੂਪ ਨਹੀਂ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਕੀਤੀ ਹਾਂ ਜੀ ਆਪ ਹੀ ਬੋਲੇ ਸਫਾ ਸੁਸਾਇਟੀ ਨੂੰ ਬੋਲਣ ਨਹੀਂ ਦਿੱਤਾ ਗਿਆ ਸਾਰਿਆਂ ਨੂੰ ਸਾਰਿਆਂ ਨੂੰ ਸੁਣਿਆ ਸਾਰੇ ਬੋਲੇ ਸਾਰੇ ਬੋਲੇ ਤੁਹਾਡੇ ਐਮਸੀ ਬੋਲੇ ਐਮਸੀ ਬੋਲੇ ਵਿਚਾਰ ਸਾਰਿਆਂ ਲੈ ਮਹਿੰਦਰ ਸਾਹਿਬ ਇੱਕ ਮਿੰਟ ਰੋ ਤੁਸੀਂ ਸਾਰੇ ਬੋਲੇ ਆ ਜੀ ਸਾਰੇ ਬੋਲੇ ਆ ਸਾਰਿਆਂ ਸੱਜਾ ਲਿਆ ਗਿਆ ਉਹ ਦੇਖੋ ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ ਸਾਰੇ ਵਕ ਵਕ ਬੋਲੇ ਕਈਆਂ ਤਾਲੂ ਬੇ ਤਾਲੂ ਬੋਲ ਪੈਂਦੇ ਨੇ ਕਈ ਤੇ ਨਹੀਂ ਦਿੰਦੇ ਟਾਈਮ ਅਸੀਂ ਜਿਹੜੇ ਰੰਗ ਚ ਭੰਗ ਪਾਉਣਾ ਹੈ ਆਪਾਂ ਕਿਉਂ ਦੀ ਜਿਹੜਾ ਟਾਈਮ ਨੂੰ ਉਹ ਸਭਾ ਚ ਨਹੀਂ ਆ ਕਿ ਸੋਸਾਇਟੀ ਜਿਹੜੀ ਸਭ ਕੁਝ ਹੋਣਗੇ ਸੇਵਾ ਕਰਦੇ ਹੋਣਗੇ ਕਈ ਗੱਲਾਂ ਆ ਗਈਆਂ ਤੁਹਾਡੇ ਇਸ ਮੀਡੀਆ ਜੀ ਨਹੀਂ ਮੈਂ ਬੋਲ ਸਕਦਾ ਹਾਂਜੀ ਨਹੀਂ ਉਹ ਟਾਈਮ ਨਹੀਂ ਸਹੀ ਉੱਤਰ ਨਹੀਂ ਦਿੱਤਾ ਟਾਈਮ ਉਹਨਾਂ ਨੂੰ ਕੋਈ ਗੱਲ ਨਹੀਂ ਕਿਹੜੀ ਗੱਲ ਹੋਣੀ ਚਾਹੀਦੀ ਨਹੀਂ ਕੋਈ ਆਪਣੇ ਵਿਚਾਰ ਆਪਣੇ ਨੇ ਸਾਡੇ ਆਪਣੇ ਵਿਚਾਰ ਨੇ ਫਿਰ ਉਹਨਾਂ ਨੂੰ ਬੁਲਾਇਆ ਕਿਉਂ ਕਿ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਇਹ ਵਿਚਾਰ ਉਹਨਾਂ ਵਿਚਾਰ ਸੁਣੇ ਇਹ ਮੈਂ ਕਹ ਕੇ ਨਹੀਂ ਆਉਂਦੇ ਨੇ ਬਾਕੀ ਸਾਨੂੰ ਦੱਸਣ ਜੋ ਹੈਗਾ ਮੈਂ ਮੰਜੀਸ਼ਾ ਆਇਆ ਯਾਰ ਮੈਨੇਜਰ ਸਾਹਿਬ ਗੁਰਿੰਦਰਪਾਲ ਸਿੰਘ ਗੋਰਾ ਮੈਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕੀ ਮੀਟਿੰਗ ਤੇ ਆਸਲੇ ਲੈ ਕਿਉਂ ਕੀ ਕੀਤਾ ਹੈ ਮੀਟਿੰਗ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਡੇਰਾ ਸਾਹਿਬ ਸਤਕਰਤਾਰੀਆ ਸਾਹਿਬ ਵਿਖੇ ਹੋਈ ਹੈ ਸਮੁੱਚੀਆਂ ਨਾਨਕ ਨਾਮ ਲੈਵਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਣ ਆਏ ਨੇ ਸਾਡੇ ਮੈਂਬਰ ਸਹਿਬਾਨ ਹੋਰ ਮਹਾਨ ਹਸਤੀਆਂ ਵੀ ਇਸ ਮੀਟਿੰਗ 'ਚ ਪਹੁੰਚੀਆਂ ਮੀਟਿੰਗ ਹਰ ਸਾਲ ਹੀ ਹੁੰਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਤੇ ਰਹਿੰਦੇ ਹਾਂ ਆ ਰਹਾ ਮਾੜਾ ਜੀ ਇੱਥੇ ਕੂੜਾ ਲੱਗਾ ਜੇ ਇੱਥੇ ਲਾਈਟ ਹੈ ਨਹੀਂ ਜੇ ਅੱਜ ਵੀ ਇਹੋ ਮਸਲੇ ਹੀ ਫੇਰ ਵਿਚਾਰੇ ਗਏ ਨੇ ਅਸੀਂ ਤੇ ਸਤਕਾਰਯੋਗ ਐਮਐਲਏ ਸਾਹਿਬ ਨੂੰ ਮੇਅਰ ਸਾਹਿਬ ਨੂੰ ਵੀ ਚਿੱਠੀਆਂ ਭੇਜੀਆਂ ਸਨ ਪਰ ਉਹ ਮੀਟਿੰਗ 'ਚ ਨਹੀਂ ਆ ਸਕੇ ਪਰ ਮੈਂ ਤੁਹਾਡੇ মিডিਆ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਹਰ ਸਾਲ ਇਦਾਂ ਹੀ ਹੁੰਦਾ ਜਿਵੇਂ ਇਸ ਵਾਰ ਵੀ ਹੋਣ ਜਾ ਰਿਹਾ ਕਿ 28 ਨੂੰ ਟੈਂਡਰ ਲੱਗਨੇ ਨੇ ਫਿਰ ਕੰਮ ਹੋਣੇ ਨੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਪਹਿਲ ਦੇ ਆਧਾਰ ਤੇ ਸਫਾਈਆਂ ਦੇ ਜਿੱਥੇ ਟੋਆ ਕੋਈ ਟੱਬਾ ਹੈ ਉਹ ਜਿੱਥੇ ਲਾਈਟਾਂ ਦੀ ਘਾਟ ਹੈ ਉਹ ਇਹਨੂੰ ਪੂਰਾ ਕੀਤਾ ਜਾਵੇ ਕਿਸੇ ਵਿਅਕਤੀ ਲਈ ਨਹੀਂ ਕਰਨਾ ਜੇ ਕੋਈ ਸਰਕਾਰ ਦਰਬਾਰ ਦਾ ਕੰਮ ਹੋਵੇ ਤੇ ਫੜਾਫੜ ਕਰਨਿਆਂ ਧੰਗੁਰ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਸਮਰਪਿਤ ਸੰਗਤਾਂ ਇਹ ਨਗਰ ਕੀਰਤਨ ਸਜਾਉਣ ਜਾ ਰਹੀਆਂ ਤੇ ਮੇਰੀ ਬੇਨਤੀ ਹੈ ਕਿ ਸਾਰੇ ਰਾਹ ਜਿਹੜੇ ਨੇ ਸੰਗਤ ਵੱਲੋਂ ਹੱਥ ਜੋੜ ਕੇ ਇਸ ਵਾਰ ਤੁਹਾਡੇ ਤੋਂ ਵੀ ਜਿਹੜੇ ਲੋਕ ਸਿੱਧੇ ਹੀ ਹੋ ਗਿਆ ਤੁਹਾਡੇ ਆਲੂ ਕਿ ਮੈਂਬਰਾਂ ਨੇ ਆਪ ਮੀਟਿੰਗ ਸੱਦੀ ਆਪ ਹੀ ਮਾਈਕ ਤੇ ਬੋਲੇ ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ ਕਿ ਸਾਡੇ ਕੋ ਡਰਦੇ ਆ ਕਿ ਚਾ ਕੀ ਗੱਲ ਮੈਂ ਇਸ ਗੱਲ ਨਾਲ ਕਿਸੇ ਦਿਨ ਨਾ ਸਹਿਮਤ ਨਹੀਂ ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਏ ਸਾਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਏ ਸਾਰੇ ਬੋਲ ਕੇ ਗਏ ਨੇ ਮੈਂ ਗੁਰਦੁਆਰਿਆਂ ਦੇ ਪ੍ਰਬੰਧਕ ਬੋਲ ਕੇ ਗਏ ਨੇ ਇਹ ਇੱਥੇ ਸਤਕਾਰ ਕਮੇਟੀ ਵਾਲੇ ਸਤਕਾਰ ਜੋ ਸਰਦਾਰ ਗਰਨਾਮ ਸਿੰਘ ਵੀ ਬੋਲ ਕੇ ਗਏ ਨੇ ਇਹ ਬਾਦ ਸਾਹਿਬ ਬੋਲ ਕੇ ਗਏ ਨੇ ਆਪ ਕੌਣ ਬੋਲਿਆ ਜੇ ਬਾਹਰੋਂ ਅਮੋਨਗਰ ਸਾਈਡ ਤੋਂ ਆਏ ਉਹ ਬੋਲ ਕੇ ਗਏ ਨੇ ਅਸੀਂ ਸਾਰਿਆਂ ਨੂੰ ਟਾਈਮ ਦਿੱਤਾ ਹੁਣ ਟਾਈਮ ਵੇਖੋ ਮੀਟਿੰਗ ਦਾ ਜਿਹੜਾ ਸੀ 3 ਵਜੇ ਆ ਅਸੀਂ ਤਾਂ 3 ਵਜੇ ਆ ਗਏ ਆ ਪ੍ਰਬੰਧਕ ਵੀ ਆ ਗਏ ਹੁਣ ਕੋਈ 4 ਵਜੇ ਆਉਂਦਾ ਕੋਈ 4:30 ਆਉਂਦਾ ਕੋਈ 5 ਵਜੇ ਆ ਕੇ ਆਖੇ ਜੀ ਮੈਨੂੰ ਟਾਈਮ ਦੀ ਭਾਲ ਹੈ ਫਿਰ ਵੇਖੋ ਇਹ ਤੇ ਮੀਟਿੰਗ ਦਾ ਸਾਰਾ ਕੋਈ ਸਿਸਟਮ ਖਰਾਬ ਕਰਨ ਵਾਲੀ ਦੇ ਦਿੱਤੇ ਜਾਂਦੇ ਆਪਸਾਂ ਨੂੰ ਸੇਵਾਦਾਰ ਨੇ ਸਭਾ ਸੁਸਾਇਟੀਆਂ ਚ ਕੰਮ ਕਰਦੇ ਨੇ ਅਸੀਂ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ ਪਰ ਵੇਖੋ ਹੁਣ ਮੀਟਿੰਗ ਨੂੰ ਮਕਾਉਣਾ ਵੀ ਸੀਨੀਅਰ ਬੰਦੇ ਬੋਲ ਕੇ ਸਾਰਾ ਪ੍ਰੋਗਰਾਮ ਜਿਹੜਾ ਧੰਨਵਾਦ ਦੇ ਉੱਤੇ ਗੱਲ ਸੀ ਇਹ ਕੋਈ ਬਹੁਤ ਵੱਡਾ ਕਿੰਤੂ ਨਹੀਂ ਇਹ ਤੇ ਜਾਣ ਕੇ ਬਿਨਾਂ ਵਜ੍ਹਾ ਆਪਾਂ ਇਹਨੂੰ ਇਹ ਆਪਾਂ মিডিਆ ਵਿੱਚ ਲਿਆ ਆ ਗਏ ਸੇਵਾ ਵੀ ਗੁਰੂ ਘਰ ਵਿੱਚ ਕਰੀਏ ਤੇ ਸ਼ਾਲੀਏ ਵੀ ਮੀਡੀਆ ਮੈਂ মিডিਆ ਤੁਹਾਡੇ ਦੀ ਗੱਲ ਨਹੀਂ ਕਰਦਾ ਮੈਂ ਉਹਨਾਂ ਦੀ ਗੱਲ ਕਰਨਾ ਤੁਹਾਡੀ ਨਹੀਂ ਗੱਲ ਕਰਦਾ ਮੈਂ মিডিਆ ਵਾਲਿਆਂ ਨੂੰ ਨਹੀਂ ਮਾਰਾ ਕਿਹਾ ਮੈਂ ਉਹਨਾਂ ਦੀ ਗੱਲ ਕਰਨਾ ਜਿਹੜੇ ਗੁਰੂ ਘਰ ਚ ਸਾਰੇ ਕੰਮ ਕਰਦੇ ਨੇ ਉਥੇ ਸਮਾਵਾ ਵੀ ਕਰਦੇ ਨੇ ਤੇ ਗੱਲ ਮੁੜ ਕੇ ਮੀਡੀਆ ਚ ਲਿਆਉਂਦੇ ਨੇ ਮੈਂ ਇਹ ਗੱਲ ਨਾਲ ਉਹਨਾਂ ਜਦੋਂ ਤੁਸੀਂ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਮੈਂ ਉਹਨਾਂ ਟਾਈਮ ਉਦੋਂ ਮੰਗਿਆ ਜਦੋਂ ਸਾਰੀ ਮੀਟਿੰਗ ਖਤਮ ਹੋ ਗਈ ਆ ਇੱਥੇ ਦੂਜੇ ਮੈਂਬਰ ਸਾਹਿਬ ਖਲੋਤੇ ਆ ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਬੋਲਣ ਦੇਣਾ ਸੀ ਉਹਨਾਂ ਨੂੰ ਦੂਜੇ ਮੈਂਬਰ ਨਹੀਂ ਮੈਨੂੰ ਨਹੀਂ ਵੇਖੋ ਇਸ ਗੱਲ ਨਾਲ ਮੈਂ ਉਹ ਉਦੋਂ ਉਹਨਾਂ ਨੇ ਟਾਈਮ ਮੰਗਿਆ ਜਦੋਂ ਸਰਦਾਰ ਬਲਬੀਰ ਸਿੰਘ ਬਾਠ ਜੀ ਨੂੰ ਅਸੀਂ ਟਾਈਮ ਦੇਣ ਲੱਗੇ ਆ ਮੇਰੀ ਬੇਨਤੀ ਸੁਣੋ ਉਦੋਂ ਪਹਿਲਾਂ ਨਾ ਉਹਨਾਂ ਕਿਸੇ ਨੂੰ ਆਣ ਕੇ ਆਖਿਆ ਸਾਨੂੰ ਟਾਈਮ ਦਿਓ ਨਾ ਉਹਨਾਂ ਟਾਈਮ ਮੰਗਿਆ ਇਸ ਗੱਲ ਦੇ ਇੱਕ ਇੰਤੁਜਨਾ ਪਈਏ ਨਹੀਂ ਤੁਹਾਡੇ ਦੂਜੇ ਮੈਂਬਰ ਸਾਹਿਬ ਕਹਿੰਦੇ ਕਿ ਉਹ ਉਹਨਾਂ ਨੇ ਸਾਡੇ ਵੱਟ ਘੱਟ ਬੋਲਣਾ ਨਹੀਂ ਅਹੀ ਕਿਸੇ ਕੋਲ ਇੱਕ ਲੋ ਨਹੀਂ ਡਾਰਾ ਨੂੰ ਕਿਸੇ ਨੇ ਕਿ ਕੀ ਬੋਲਣਾ ਜੋ ਕਿਸੇ ਦਾ ਦਿਲ ਕਰਦਾ ਬੋਲੇ ਪਰ ਟਾਈਮ ਦਾ ਸਿਸਟਮ ਹੁੰਦਾ ਟਾਈਮ ਲਾਈਨ ਦਾ ਸਿਸਟਮ ਹੁੰਦਾ ਟਾਈਮ ਵੇਖੋ ਸਾਨੂੰ ਪਹਿਲਾਂ ਆ ਕੇ ਕੋਈ ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ ਹੁਣ ਜਦੋਂ ਕੋਈ ਸੇਵਾਦਾਰ ਨਹੀਂ ਕਿਹੜਾ ਕੋਈ ਉਥੇ ਲੀਡਰ ਆਹੀ ਵੀ ਸੇਵਾਦਾਰੀਆਂ ਗੁਰੂ ਕਿਰਪਾ ਕਰੇ ਕੋਈ ਨਹੀਂ ਅਗਲੇ ਸਮੇਂ ਚ ਪਹਿਲਾ ਟਾਈਮ ਦੇ ਦਿਆਂਗੇ ਇਹ ਨਹੀਂ ਕੋ ਹੈਗਾ ਅਸੀਂ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਵੀ ਟਾਈਮ ਦਿੱਤਾ ਕੋਈ ਇਹੋ ਜਿਹੀ ਗੱਲ ਹੈ